ਸਾਰੀ ਦਿਹਾੜੀ ਥੋੜਾ ਕੁਛ ਕੀਤਾ।
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਰ? ਤਾਂ ਠੀਕ ਠਾਕ ਹੋਗੇ? ਤੁਹਾਡੀ ਦੁਆ ਤੋਂ ਬਾਅਦ ਅਸੀਂ ਬਿਲਕੁਲ ਠੀਕ ਹਾਂ। ਸੋ ਗਾਇਸ, ਹੁਣ ਆਪਾਂ ਚੱਲੇ ਆ ਕੰਮ ਤੇ।
Hello guys, good morning,
Good night, good afternoon.
good night, good afternoon. ਪਤਾ ਗਾਇਸ ਸਾਰਾ ਕੁਝ ਕਿਉਂ ਬੋਲ ਦਿੰਨੀ ਆ ਮੈਂ ਗੁੱਡ ਨਾਈਟ ਗੁੱਡ ਆਫਟਰਨੂਨ? ਤਾਂ ਬੋਲ ਦਿੰਨੀ ਆ ਵੀ ਕਈ ਸਵੇਰੇ ਦੇਖਦਾ ਕੋਈ ਵਲੌਗ, ਕੋਈ ਦੁਪਹਿਰੇ ਦੇਖਦਾ, ਕੋਈ ਸ਼ਾਮ ਨੂੰ ਦੇਖਦਾ। ਇਸ ਕਰਕੇ ਸਾਰਾ ਕੁਝ ਵਿਸ਼ ਕਰ ਦਈਦਾ, ਵਿਸ਼।
ਵਿੱਚ ਹੀ, ਮਤਲਬ ਵਿੱਚ ਹੀ ਸਾਰਾ ਕੁਲਮਾ ਨਹੀਂ ਕੀ ਘੋਲ ਦਈਦਾ, ਸਾਰਾ ਕੁਝ ਵਿੱਚ ਹੀ ਘੋਲ ਦਈਦਾ।
ਸਾਰਾ ਕੁਝ ਤਾਂ ਹੀ ਵਿਸ਼ ਕਰ ਦਈਦਾ ਕਿ ਤੁਹਾਡਾ ਸਵਾਗਤ ਬਹੁਤ ਜ਼ਰੂਰੀ ਆ, ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਹੋ, ਤੁਸੀਂ ਸਾਡੀ ਵੇਟ ਕਰਦੇ ਹੋ, ਤਾਂ ਇਸ ਕਰਕੇ।
ਯੈਸ,
ਤੇ ਗਾਇਸ ਤੁਸੀਂ ਮੈਨੂੰ ਦੱਸੋ ਮੇਰੇ ਆਹ ਕਿੱਦਾਂ ਦਾ ਲੱਗ ਰਿਹਾ?
ਦੇਖ ਲਓ ਗਾਇਸ,
ਗਾਇਸ ਕਿੱਦਾਂ ਦਾ ਲੱਗ ਰਿਹਾ ਦੱਸਿਓ।
ਮੰਮਾ ਕੀ ਲੁੱਕ,
ਇਹ ਮੈਂ ਪਿਛਲੇ ਸਾਲ ਲਿਆ ਸੀਗਾ। ਇੱਕ ਮਿੰਟ ਰੁਕ ਜਾ, ਮੈਨੂੰ ਵਾਚ ਲਾ ਲੈਣ ਦੇ। ਚਲੋ ਜੀ,
ਮੇਰੀ ਲੁੱਕ ਦਿਖਾਇਆ ਬਾਹਰੋਂ।
ਲੈ ਗਾਇਸ ਇਹਨੂੰ ਦੇਖ ਲਓ ਗਾਇਸ, ਮੈਨੂੰ ਦੇਖ ਲਓ ਗਾਇਸ, ਮੈਨੂੰ ਦੇਖੋ।
Guys, guys, charger, guys, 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 charger, guys.
ਤੈਨੂੰ ਪਤਾ ਨਹੀਂ ਹੈਗਾ ਵੀ ਮੈਂ ਚਾਰਜਰ ਉਤਾਰਦਾ ਫਿਰ। ਗਾਇਸ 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 ਦੀ ਬੱਚੀ
ਮੇਰੀ ਲੁੱਕ ਸੋਹਣੀ ਲੱਗਦੀ ਹੈ ਗਾਇਸ।
ਗਾਇਸ ਜਮਾ ਹੀ ਉਹੀ ਲੱਗਦੀ ਆ। ਮਨਿੰਦਰ ਹੁੰਦਾ ਤਾਂ ਪੱਕਾ ਕਹਿੰਦਾ ਇਹ ਮੇਰੇ ਨਾਲ ਚੱਲੀ ਅੱਜ। ਟਾਰਾਂ ਕੱਢਦੀ ਰਹਿੰਦੀ ਐ ਤੂੰ, ਸੱਜਦੀ ਰਹਿੰਦੀ ਐ, ਐਨਕ ਲਾ ਲਈ ਮੈਂ। ਪਤਾ ਨਹੀਂ ਮੈਨੂੰ ਤਾਂ ਦੋ ਤਿੰਨ ਲਾਈਨਾਂ ਹੀ ਆਉਂਦੀਆਂ ਹੁੰਦੀਆਂ ਗਾਇਸ ਬਸ।
ਬਸ
ਚੱਲ ਆ ਜਾ ਭੈਣੇ, ਸੂਰਜ ਦੇ ਲਾ ਕਿੱਦਾਂ ਚੜ ਗਿਆ।
ਚੱਲੋ ਵੀ ਹੁਣ।
ਆ ਜਾਓ ਆ ਜਾਓ। ਤੇ ਚਲੋ ਠੀਕ ਹੈ ਗਾਇਸ, ਚਲੇ।
ਮੈਂ ਹਜੇ ਅੱਜ ਨਹੀਂ, ਮਹੀਨਿਆਂ ਬਾਅਦ ਹੀ ਪਾਈ ਆ ਹੁਣ।
ਸੋਹਣੀ ਲੱਗਦੀ ਐ, ਉਹੀ ਪਾਉਂਦੀ ਨਹੀਂ, ਤੇਰੇ ਕੋਲ ਤਾਂ ਕੁਛ ਹੁੰਦਾ ਨਹੀਂਗਾ। ਦੇਖਿਓ ਗਾਇਸ,
ਓਏ ਆਪਾਂ ਵਿਆਹ ਜਿਹੜੇ ਦੇਖੇ ਸੀਗੇ, ਆਪਾਂ ਜਨਵਰੀ ਚ ਦੇਖੇ ਸੀ ਕਿ ਮਾਰਚ?
ਆਹ ਸ਼ੀਸ਼ਾ ਸਾਫ਼ ਕਰਨ ਵਾਲਾ, ਸ਼ੀਸ਼ਾ ਸਾਫ਼ ਕਰਿਆ ਕਰ।
ਚਲੋ ਕੋਈ ਨਹੀਂ, ਆ ਜਾਓ, ਬੈਗ ਚੁੱਕੋ।
ਚਲੋ ਗਾਇਸ, ਆਹ ਪਕੌੜੀਆਂ ਖਾਣੀਆਂ ਤਾਂ ਲੈ ਲੈ, ਬੈਗ ਫੜ।
ਹੋ ਗਏ।
ਆਹ ਵਾਲਾ ਮੈਨੂੰ ਦੇ ਦੇ। ਹਾਏ ਹਾਏ ਮੈਂ ਮਰ ਗਈ, ਰਿੰਗ ਲਾਈਟ ਡਿੱਗ ਚਲੀ ਸੀ।
ਉਹ ਲੈ ਲਓ ਤੁਸੀਂ।
ਕੀ ਲੈ ਲਓ? ਤੂੰ ਗ੍ਰੀਨ ਵਾਲਾ ਲੈ ਲੈ ਨਾ।
ਮੇਰੇ ਤੇ ਗ੍ਰੀਨ ਵਾਲਾ ਸੋਹਣਾ ਨਹੀਂ ਲੱਗਦਾ।
ਉਹ ਭੈਣੇ ਇਹਦੇ ਨਾਲ ਗ੍ਰੀਨ ਨਾਲ ਸੋਹਣਾ ਲੱਗੂਗਾ।
ਕੱਢ ਕੇ ਦੋ ਫਿਰ ਚੋਂ।
ਇੱਥੇ ਨਹੀਂ ਹੈਗਾ, ਉੱਪਰ ਤੇਰੀ ਅਲਮਾਰੀ 'ਚ ਮੂਹਰੇ ਹੀ ਪਿਆ ਵਾ। ਚੱਲ ਜਲਦੀ ਚੱਲ, ਹਾਏ ਗਰਮੀ ਕਿੰਨੀ ਆਉਣ ਲੱਗ ਗਈ।
ਰਹਿਣ
ਚੱਲ ਫਟਾਫਟ ਗੱਡੀ 'ਚ ਏਸੀ ਲਾਈਏ।
ਚਲੋ।
ਤੇ ਚਲੋ ਠੀਕ ਹੈ ਗਾਇਸ, ਓਕੇ ਬਾਏ, ਆਪਾਂ ਆ ਕੇ ਮਿਲਾਂਗੇ ਕੰਮ ਤੇ। ਨੋ ਅਲਾਊਡ ਵਲੌਗ, ਕੰਮ ਮੇਰਾ ਆਪਣਾ ਹੀ ਆ, ਮੈਂ ਆਪ ਹੀ ਅਲਾਊਡ ਨਹੀਂ ਕਰਦੀ ਕਿ ਮੈਂ ਕੰਮ ਤੇ ਜਾ ਕੇ ਵਲੌਗ ਬਣਾਵਾਂ। ਕੰਮ ਤੇ ਓਨਲੀ ਕੰਮ ਬਸ, ਠੀਕ ਹੈ। ਆਪਾਂ ਨੂੰ ਮਤਲਬ ਇਹ ਨਹੀਂ ਕੋਈ ਉੱਥੇ ਰੋਕਣ ਵਾਲਾ ਕੋਈ ਕੀ ਹੁੰਦੇ ਆ ਉਹ ਬੌਸ ਬੂਸ ਕੋਈ, ਮੈਂ ਖੁਦ ਆਪਣੇ ਕੰਮ ਦੀ ਆਪ ਹੀ ਬੌਸ ਆ।
ਤੇ ਚਾਬੀ ਦਾ ਲੈ ਆ ਮਾਮਾ।
ਉਹ ਰੁਕ ਜਾ, ਮਾਮਾ ਲਿਆਉਣੀ ਆ।
ਏਦਾਂ ਪਾ
ਚਾਬੀ ਰੱਖੀ ਕਿੱਥੇ ਆ?
ਗੱਡੀ ਦੀ ਚਾਬੀ ਲਈ ਆ? ਲੈ ਚਾਬੀ ਕੋਈ ਵੀ ਨਹੀਂ ਚੱਕੀ ਭੈਣ ਜੀ ਨੇ। ਐਕਟਿਵਾ ਬਾਹਰ ਹੀ ਖੜੀ ਆ, ਬਾਹਰ ਹੀ ਖੜੀ ਰਹਿਣ ਦੇ ਫਿਰ, ਚੰਗਾ।
ਯਾ ਬੇਬੀ। ਓਕੇ।
ਹਾਂ ਫੜ ਚਾਬੀਆਂ ਫੜ। ਆ ਦੇਖ ਲਓ ਗਾਇਸ ਇੱਧਰ ਕਿੰਨਾ ਗੁੱਛਾ। ਆ ਗੇਟ ਖੋਲ। ਆ ਖੜੀ ਆ ਵਿਚਾਰੀ, ਬਾਹਰ ਹੀ ਛੱਡ ਜਾਣੀ ਸੀ। ਤੇ ਚਲੋ ਠੀਕ ਹੈ ਗਾਇਸ, ਆ ਕੇ ਮਿਲਾਂਗੇ ਹੁਣ। Okay bye.
So guys, ਆਪਾਂ ਕੰਮ ਤੋਂ ਆ ਗਏ ਹਾਂ। ਆਪਾਂ ਜਸਟ ਹੁਣੀ ਹੁਣੀ ਆਏ ਸੀਗੇ ਆਪਾਂ ਤੇ ਹੁਣ
ਹੁਣੀ ਤਾਂ ਕੋਈ ਨਹੀਂ ਆਇਆ ਗਾਇਸ, ਪਹਿਲਾਂ ਆ ਕੇ ਮੈਂ ਭਾਂਡੇ ਧੋਤੇ ਆ।
ਯੈਸ,
ਇਹ ਭੈਣ ਜੀ ਤਾਂ ਆਉਂਦੀ ਵੀ ਵੜ ਗਈ ਫੋਨ 'ਚ। ਗਾਇਸ ਇੱਧਰ ਆਪਣਾ ਭਿਉਂਤਾ ਅੱਜ ਗੁੜ ਤੇ ਅੱਜ ਬਣਨਗੇ ਗੁਲਗੁਲੇ,
ਗਲਦਲੇ ਗੁਲੂ ਗੁਲੇ ਗਏ, ਗੁਲੂ ਗੁਲੇ ਗੁਲੂ ਗੁਲੇ ਗੁਲ ਏ ਗੁਲ ਗੁਲੇ।
ਗੋਲ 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 ਗੁਲੇ। ਚਾਹ ਨਹੀਂ ਬਣਾਉਣੀ ਅੱਜ ਤੋਂ ਬਾਅਦ, ਚਾਹ is not allowed. Okay,
Okay done. ਮੈਂ ਵੀ ਨਹੀਂ ਪੀਂਦਾ ਯਾਰ, ਬੰਦ ਆਪਣੀ ਚਾਹ।
ਆਪਾਂ ਸਾਰਿਆਂ ਨੇ ਚਾਹ ਬੰਦ ਕਰ ਦੇਣੀ ਅੱਜ ਤੋਂ ਬਾਅਦ।
ਯੈਸ। ਤੇ ਨੰਨਾ ਗਿਆ ਹੋਇਆ ਟਿਊਸ਼ਨ ਤੇ, ਤੇ ਅੱਜ ਉਹਦੀ ਛੁੱਟੀ ਹੋ ਗਈ ਹੈ, 6 ਵੱਜ ਗਏ ਨੇ। ਇਹਨੂੰ ਆਪਾਂ ਬਾਹਰ ਦੇਖਦੇ ਆ, ਆਇਆ ਵਾ ਹਜੇ ਤੱਕ। ਤਿੰਨ ਚਾਰ ਕੁੜੀਆਂ ਗਾਇਸ, ਹੈ ਨਹੀਂ ਕੋਈ ਵੀ ਹਜੇ ਤੱਕ ਗਲੀ 'ਚ ਆਇਆ ਨੀਗਾ। ਉਦੋਂ ਆਪਾਂ ਦੇਖਦੇ ਹਾਂ, ਆਪਾਂ ਲੈ ਕੇ ਆਉਂਦੇ ਆ।
तो दोस्तों मैं ट्यूशन से आ चुकी हूँ और ये मेरी मम्मी पड़ी हुई है। ये
ਆਏ ਕਿਸਕੋ ਪੜੀ ਹੈ? ਹਾਏ ਨਾ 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 ਪੁੱਤ,
ਮੈਨੂੰ ਪਿਓ ਆਂਦਾ। ਗਾਇਸ ਮੇਰਾ ਮੈਥ ਦਾ ਪੇਪਰ ਬਿਲਕੁਲ ਠੀਕ ਨਹੀਂ ਗਿਆ, ਪਰ ਚਲੋ ਕੋਈ ਗੱਲ ਨਹੀਂ। ਇੱਕ
ਤੇਰਾ ਪੇਪਰ ਠੀਕ ਕਿਹੜਾ ਹੋਇਆ? ਮੈਨੂੰ ਤਾਂ ਐਂ ਟੈਨਸ਼ਨ ਹੋਈ ਪਈ ਹੈ, ਤੂੰ 10ਵੀਂ ਕੱਢ ਲਏਗਾ?
ਜੇ ਨਾ ਕੱਢੀ ਫੇਰ,
ਮੈਨੂੰ ਨਹੀਂ ਲੱਗਦਾ ਤੂੰ ਪਾਸ ਹੋਏਗਾ।
ਅੰਮੀ, ਗੜਬੀ ਵਾਲਾ ਦੁੱਧ ਆ, ਗੜਬੀ ਵਾਲਾ ਦੁੱਧ ਆ।
ਜੇ ਨਾ ਕੱਢੀ ਫੇਰ, ਨਹੀਂ ਜੇ ਨਾ ਕੱਢੀ ਫੇਰ।
ਫਿਰ ਤੈਨੂੰ ਮੈਂ ਹੋਟਲ ਤੇ ਭਾਂਡੇ ਧੋਣ ਲਾ ਦੇ, ਤੈਨੂੰ ਰੇਹੜੀ ਲਾ ਦੇਣੀ ਆ ਫਿਰ। ਉਹ ਬੱਬਲ ਵਾਂਗੂ ਗੋਲ ਗੱਪਿਆਂ ਦੀ ਰੇਹੜੀ ਲਾ ਦਾਂਗੇ।
ਕਿੱਥੇ? ਕਿਹੜੇ ਬੱਬਲ ਕੋਲ?
ਅੱਜ ਬੱਬਲ ਕੋਲ ਗੋਲ ਗੱਪੇ ਖਾਣ ਜਾਣਾ ਮੈਂ।
ਕਿੱਥੇ?
ਆਹੋ, ਅੱਜ ਗੋਲ ਗੱਪੇ ਖਾਣ ਜਾਣਾ ਵਾ।
ਕਿਹੜੇ ਬੱਬਲ ਕੋਲ?
ਕਹਿੰਦਾ ਪਹਿਲੇ ਦਿਨ ਆਉਂਗਾ ਫ੍ਰੀ ਚ ਖਵਾਊਂਗਾ।
ਬੱਬਾ ਚਾਚੂ
ਆਹ ਬੱਬਲ ਚਾਚੂ ਅੱਛਾ ਚੱਕ।
ਮੈਂ ਉਹਨੂੰ ਕਿਹਾ, ਮੈਂ ਕਿਹਾ ਕਚਹਿਰੀ ਕਿੱਦਾਂ ਫਿਰ ਕੰਮ ਚੱਲਦਾ? ਕਹਿੰਦਾ ਮੈਂ ਕਚਹਿਰੀ ਜਾਂਦਾ ਹੀ ਨਹੀਂ।
ਤਾਂ ਦੋਸਤੋ ਆ ਮੰਮਾ ਉਹਨਾਂ ਨੇ ਜਾਣਾ ਅੱਜ ਗੱਪੇ ਖਾਣ, ਗੱਪੇ ਖਾਣ ਜਾਣਾ ਫਰੀ ਚ। ਦੋਸਤੋ ਦੇਖੋ, ਦੋਸਤੋ ਹੁਣੇ ਬੈਟਰੀ ਰੀਲਾਂ ਬਣਾ ਰਹੀ ਸੀ ਤੇ ਇੱਕ ਥੱਪੜ ਪਿਆ ਰੋ ਪਈ ਆ ਭਈਆ ਰਾਣੀ। ਤਾਂ ਮੰਮਾ ਹਜੇ ਪੋਡਕਾਸਟ।
ਦਾ ਚੋਰ ਕਰ ਬੱਗੀ
ਅੰਮਾ ਅੰਮਾ ਮੰਮਾ ਫੋਨ ਬੰਦ ਕਰਕੇ ਇੱਕ ਵਾਰੀ ਟਾਈਮ ਦਿਖਾਏ, ਫੋਨ ਬੰਦ ਕਰਕੇ
ਬਹੁਤ ਚੜ੍ਹਦੀ ਕਲਾ ਵਾਲੀ ਗੱਲਬਾਤ ਰਹੀ ਮੈਡਮ,
7:23 ਹੋ ਗਏ,
ਦਿਖਾਇਓ, ਦਿਖਾਓ, ਯਕੀਨ ਕਰਾਓ ਸਭ ਨੂੰ।
ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ, ਬਹੁਤ ਮੋਟੀਵੇਸ਼ਨ ਮਿਲਿਆ ਤੁਹਾਡੀਆਂ ਗੱਲਾਂ ਚੋਂ, ਬਹੁਤ ਧੰਨਵਾਦ,
ਇਹ ਉਹ ਦੇਖੋ ਤਾਂ 7:23 ਹੋ ਗਏ ਤੇ ਕਦ ਆਏ ਹੋ? 5 ਵਜੇ।
ਸਮਾਂ ਕੱਢਿਆ।
6 ਵਜੇ ਘਰੇ ਆਏ।
ਸਾਡੇ ਵੱਲ ਆਇਆ, ਕੀ ਹੋ ਗਿਆ ਵਾ?
ਸੋ ਕਿਵੇਂ ਦਾ ਲੱਗਿਆ
ਕਿੰਨਾ ਪੋਡ ਕਿੰਨੇ
1.5 ਘੰਟੇ ਦਾ ਪੋਡਕਾਸਟ 1 ਘੰਟਾ 32 ਮਿੰਟ ਦਾ ਵਾ।
ਮੈਡਮ ਹੋਰਾਂ ਦਾ, ਸਾਨੀਆ ਬਾਨੋ ਹੋਰਾਂ ਦਾ ਪੋਡਕਾਸਟ?
ਪਤਾ ਮੇਰੀ ਫੇਵਰਟ ਹੀਰੋ ਦਾ
ਕਿਹੜੇ ਕਿਹੜੇ ਗੀਤ ਅੱਜ ਵੀ ਯਾਦ ਨੇ, ਜਦੋਂ ਟੀਵੀ ਤੇ ਵੇਖਦੇ
ਹੀਰੋਇਨ
ਹੀਰੋਇਨ।
ਸੀ ਯਾਦ ਨੇ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
Thank you, thank you Money ਭਾਜੀ,
mummy
ਤੇ ਕਿਹਨਾਂ ਦੀ ਮੂਵੀ ਦੇਖੀ ਤੁਸੀਂ ਜਾਂ ਇਹਨਾਂ ਨੂੰ
ਤੁਸੀਂ ਇੰਨਾ ਵਧੀਆ ਪੋਡਕਾਸਟ ਬਣਾਇਆ ਅੱਜ।
ਇਦਾਂ ਦੇ ਪੋਡਕਾਸਟ ਹੋਣੇ ਚਾਹੀਦੇ ਨੇ।
ਕਦੋਂ ਤੁਸੀਂ ਦੇਖਿਆ ਸੀ ਲਾਸਟ ਟਾਈਮ, ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ।
ਮੋਟੀਵੇਸ਼ਨਲ ਸਪੀਕਰ ਹੈਗਾ ਇਹ 'ਚ।
ਉਹ ਆਪਣੇ ਮੈਮਰੀਜ਼ ਕਰਕੇ ਜ਼ਰੂਰ ਸ਼ੇਅਰ ਕਰਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ
ਮੈਨੂੰ ਕੋਈ ਉਹ ਦੱਸੋ ਮਾ ਪੋਡਕਾਸਟ ਕੋਈ ਘੈਂਟ ਦਾ।
ਇਹ ਪਤਾ ਕੌਣ ਸੀ ਕੁੜੀ?
ਸਬਸਕ੍ਰਾਈਬ ਕਰਕੇ ਜਾਇਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ।
ਪਤਾ ਕਿਹੜੀ ਕੁੜੀ ਦਾ ਪੋਡਕਾਸਟ ਸੀ?
ਪਤਾ ਮੈਨੂੰ ਪਤਾ ਵਾ, ਲੱਗ ਗਿਆ ਪਤਾ ਮੈਨੂੰ ਕਿਹੜੀ ਕੁੜੀ ਹੈ।
ਕੀ ਪਤਾ ਵਾ ਤੈਨੂੰ? ਆਹ ਤੇ ਲੈ ਸ਼ੁਰੂ ਚ ਦਿਖਾਉਣੀ ਆ ਕਿਹੜੀ ਕੁੜੀ ਦਾ ਪੋਡਕਾਸਟ ਆ।
ਜਿਹੜੇ 2005 ਤੋਂ ਲੈ ਕੇ 2010 ਤੱਕ ਟੀਵੀ ਦੇਖਦੇ ਰਹੇ ਆ ਜਾਂ ਗੀਤ ਸੁਣਦੇ ਰਹੇ ਆ, ਉਹਨਾਂ ਨੇ ਇਹ ਚਿਹਰਾ ਅਕਸਰ ਦੇਖਿਆ ਹੋਣਾ।
ਆਹ ਵਾਲੀ ਕੁੜੀ।
ਤੇ ਉਹਨਾਂ ਦੇ ਮਨ ਦੇ ਅੰਦਰ ਜਦੋਂ ਇਹ ਪੋਡਕਾਸਟ ਚੱਲੂਗਾ, ਇਹ ਸਵਾਲ ਵੀ ਆਊਗਾ, ਯਾਰ ਵੀ ਇਹ ਕੁੜੀ ਕਿੱਥੇ ਗਈ ਸੀ?
ਸੀਟੀ ਮਾਰ ਕੇ ਬੁਲਾਉਣੋਂ ਹਟ ਜਾ, ਇਹ ਗੀਤਾ ਜੈਲਦਾਰ ਜੀ ਦਾ ਔਰ ਮਿਸ ਪੂਜਾ ਦਾ ਗਾਣਾ ਸੀ।
ਅੱਛਾ, ਗਾਣਾ ਬੰਦ ਕਰ, ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ।
ਛੱਡ ਦੇ।
ਔਖਾ ਦੇ ਕਿੱਡੇ ਸੋਹਣੀਆਂ ਨੇ।
ਹਾਂ, ਜੇ ਸਾਨੂੰ ਛੱਡਣਾ ਚਾਹੁੰਦੇ।
ਕੋਈ ਚੱਜ ਦਾ ਲੱਭ ਬਹਾਨਾ ਜੇ ਸਾਨੂੰ ਛੱਡਣਾ ਚਾਹੁੰਦੀ ਐ, ਰਾਏ ਜੁਝਾਰ।
ਹਾਏ ਹਾਏ, ਆ ਗਾਣਾ ਨਾ ਮੈਂ ਸਟੋਰੀ ਪਾਉਂਗਾ।
ਆਇਆ ਗਾਣਾ ਇੰਨਾ ਸੋਹਣਾ
ਕੋਈ ਕੀ ਨਾਮ ਆ?
ਆ ਦੇਖ, ਧਰਮਪ੍ਰੀਤ ਦਾ ਗਾਣਾ ਵਾਲਾ ਬਹੁਤ ਘੈਂਟ ਸੀ।
ਕੋਈ ਗਾਣਾ ਮੈਂ ਗਾਣਾ ਨਾਮ ਕੀ?
ਆਏ ਰੱਬਾ, ਇੰਨੇ ਸੋਹਣੇ ਸੋਹਣੇ ਗਾਣੇ।
ਰਾਏ ਜੁਝਾਰ ਦਾ ਗਾਣਾ ਕਿਹੜਾ? ਰਾਏ ਜੁਝਾਰ ਦਾ ਗਾਣਾ ਕਿਹੜਾ?
ਹਾਏ, ਮੈਨੂੰ ਤਾਂ
ਰਾਏ ਜੁਝਾਰ ਦਾ
ਕੋਈ ਚੱਜ ਦਾ ਲੱਭ ਬਹਾਨਾ ਜੇ ਸਾਨੂੰ ਛੱਡਣਾ ਚਾਹੁੰਦੀ ਏ।
ਜੇ ਸਾਨੂੰ ਛੱਡਣਾ ਚਾਹੁੰਦੀ। ਗਾਇਸ, ਇਹ ਤੋਂ ਸਟੋਰੀ ਪਾਊਗੀ, ਸਾਰੇ ਜਣੇ ਜਾ ਕੇ ਦੇਖਿਓ, ਠੀਕ ਹੈ? ਮੈਂ ਪਾਉਂਗਾ। ਤਾਂ ਮੰਮਾ ਇੱਥੇ ਬੈਠੇ, ਹੁਣ ਕੀ ਕਰਨ ਦਾ ਪਲਾਨ ਅੱਗੇ?
ਹਾਏ, ਮੈਨੂੰ ਤਾਂ ਆ ਕੁੜੀ ਇੰਨੀ ਆਈ ਸ਼ਕਲ ਆ, ਮੇਰਾ ਜੀ ਕਰਦਾ ਮੈਂ ਤੈਨੂੰ ਕੁੱਟ ਕੇ ਜੱਫੀ ਪਾ ਲਾਂ।
ਅੱਗੇ ਗੱਲ ਸੁਣ, ਅੱਗੇ ਕੀ ਕਰਨ ਦਾ?
ਪਾਪਾ, ਜਦੋਂ ਇਹ ਕਹਿੰਦੀ ਮੈਂ ਪਹਿਲਾ ਗਾਣਾ ਸ਼ੂਟ ਕਰਿਆ ਸੀ, ਕਿੰਨੇ ਸਾਲ ਦੀ ਸੀ? ਸਿਰਫ 17 ਸਾਲ ਦੀ। ਉਦੋਂ ਮੈਂ 17 ਦੀ ਨਹੀਂ ਹੋਊਂਗੀ, ਮੈਂ ਉਦੋਂ 15 ਕੁ ਸਾਲਾਂ ਦੀ ਹੋਊਂਗੀ।
ਹੈਲੋ,
ਅੱਜ ਦੇ ਹਿਸਾਬ ਨਾਲ ਇਹਦੀ ਉਮਰ ਪਤਾ ਕਿੰਨੀ ਹੈ? 35-36 ਸਾਲ ਉਮਰ ਹੈ ਇਹਦੀ।
इसको आधा करना है, कैसे करूं
ਕਿਸਕੋ
इसको?
ਮੈਨੂੰ ਨਹੀਂ ਪਤਾ ਕਿ ਮੈਂ ਤਾਂ ਆਪ ਖਾਣ ਲੱਗਿਆ ਵਾਂ।
ये पकड़, ये पकड़ भाईजान, भाई ये पकड़। ਆਹ ਦੇਖੋ ਉਧਰ ਫੋਨ ਚੱਕ ਯਾਰ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵਾ।
ਗਾਇਸ, ਗੰਨਾ ਤੋੜਦਾ ਸੀ, ਲੱਤ ਤੇ ਗੋਡੇ ਤੇ ਰੱਖ ਕੇ, ਗੋਡੇ ਤੇ ਗੰਨਾ ਲੱਗ ਗਿਆ ਤੇ
ਕੀ ਹੋਇਆ? ਗੋਡੇ ਤੇ ਗੰਨਾ ਲੱਗ ਗਿਆ, ਚੁੰਡੀ ਭਰ ਗਈ ਮੇਰੇ, ਆਇਆ ਕੀਤਾ ਵਾ।
ਓਏ ਜੂਸ ਆ, ਜੂਸ ਕੱਢੀ ਜਾਂਦਾ ਵੇਲਾ ਥੱਲੇ ਹੀ ਉਹਦਾ ਵਿਚਾਰੇ ਦਾ।
ਅੱਪੇ ਗਾਇਸ, ਮੈਂ ਤਾਂ ਗੰਨਾ ਖਾਣ ਲੱਗਾ।
ਆ ਫੜੀ ਦਿੱਤੇ, ਆ ਫੜੀ
ਮੇਰਾ ਇੱਕ ਯਾਰ ਬੇਲੀ ਬਾਹਰ ਬੈਠਾ ਵਾ
ਫੇ ਕਰ ਦੇਣਾ, ਵੱਢ ਲੈ ਜਾਂ ਕਰ ਦੇ ਲਈ, ਮੈਂ ਆ ਵੱਢਣਾ ਮੈਂ।
ਹੈ। ਲੈ ਫੜਾ ਉਰੇ।
ਨਹੀਂ, ਤੂੰ ਕਰ ਦੇ ਲੈ, ਮੈਂ ਨਹੀਂ ਆਇਆ ਖਾਣਾਗਾ।
ਚੱਲ ਮੰਮੀ, ਗੋਲ ਗੱਪੇ ਖਾਣ ਚਲੀ ਆ।
ਖੜ ਜਾ ਤੇ ਗੰਨਾ ਆਈ ਆਈ ਛੱਡਣੇ ਆਈ, ਅੱਜ ਮੈਂ ਬੰਦੇ ਵੱਢਣੇ।
ਗੰਨਾ ਫੇਰ,
ਉਹ ਯਾਰ, ਤੂੰ ਕੀ ਕਰ ਲਿਆ ਵੱਡੀ
ਗੰਨਾ ਫੇਰਦਾ ਅੱਜ ਤੇਰੇ। ਪਿੱਛੇ ਹੋ ਜਾ, ਟੋਕਾ ਰੱਖਣਾ ਹੀ ਪੈਣਾ। ਦੇਖੀ ਜੋ ਤੇਰੇ ਮਾਰਨ ਨੂੰ ਗੰਨਾ ਚੱਕ, ਗੰਨਾ ਫੜਾ ਮੇਰਾ ਦੇ। ਤਾਂ ਚਲੋ ਦੋਸਤੋ, ਥੋੜੀ ਦੇਰ ਹੁਣ ਮੈਂ ਚੱਲਾ ਬਾਹਰ ਕਰ ਗਏ।
ਭਰਾਵਾ।
ਹੁਣ ਮੈਂ ਕਿਤੇ ਬਾਹਰ ਅਵਾਰਾਗਰਦੀ ਨਹੀਂ ਕਰਦਾ, ਸਿਰਫ ਘਰ ਕੋ ਖੜਾ ਰਹਿਣਾ, ਖੇਡਦਾ ਰਹਿਣਾ, ਵੀਡੀਓ ਫੋਟੋ ਖਿੱਚ ਕੇ ਆਏ ਘਰੇ ਆਉਂਦਾ ਮੈਂ।
ਹਾਏ, ਮੈਂ ਮਰ ਗਿਆ ਓਏ।
ਜਦ ਤੱਕ ਮੰਮਾ ਨੇ ਇੱਕ ਹੋਰ ਪੋਡਕਾਸਟ ਢੇੜ ਦੇਣਾ।
ਚਾਦਰ ਤੇ ਬੱਚੇ ਆ ਦੇਖ, ਇੱਧਰ ਇੱਧਰ ਦੇਖ, ਇੱਧਰ
ਜਦ ਨੂੰ ਅਸੀਂ ਗੋਲ ਗੱਪੇ ਖਾ ਲੈਣੇ।
ਇੱਧਰ ਦੇਖ, ਇਹਨੂੰ ਕਹਿੰਦੇ ਲੱਤਾਂ ਦੀ ਯਾਰ, ਲੱਤਾਂ ਦੀ, ਹੱਥਾਂ 'ਚ ਨਹੀਂ ਚਾਹੀਦੀ ਕੱਲੇ ਧੂਆਂ
ਚੱਲ ਚੱਲ।
ਤੇ ਚਲੋ ਗਾਇਸ, ਇਹਨਾਂ ਨੂੰ ਖਾ ਲੈਣ ਦਿਓ, ਫਿਰ ਆਪਾਂ ਮਿਲਦੇ ਹਾਂ।
ਟੀਕੇ ਮਾਰਨ ਨੂੰ ਪਾਪੇ ਦੇ ਆਪਦੇ ਦੇ। ਤਾਂ ਮੰਮੀ ਹੁਣ ਚੱਲੇ ਨੇ, ਉਹ ਦੇਖੋ, ਦੇਖੋ ਤਾਂ ਦੇਖੋ, ਚੱਲੇ ਘੁੰਮਣੇ ਘੁੰਮਣੇ।
ਬਣਾਉਣਾ ਹੀ ਕਹਿੰਦੇ ਆ।
ਤਾਂ ਦੋਸਤੋ, ਮੰਮਾ ਹੁਣੀ ਆ ਗਏ ਨੇ।
ਬਹੁਤ ਟੇਸਟੀ ਸੀਗੇ ਗੋਲ ਗੱਪੇ।
ਬਹੁਤ ਸਵਾਦ ਸੀ ਗੋਲ ਗੱਪੇ। ਮੈਂ ਤਾਂ ਆਪ ਕਚਹਿਰੀ ਦਾ ਕੰਮ ਛੱਡ ਕੇ ਨਾ ਬੱਬਲ ਵਾਲਾ ਕੰਮ ਸ਼ੁਰੂ ਕਰ ਦੇਣਾ, ਸੱਚੀ ਸੌਂਹ ਲੱਗੇ।
ਕਿੱਥੇ ਚਾਚੂ? ਕਿੱਥੇ ਦੁਕਾਨ ਖੋਲੀ?
ਆਹ ਦੇ ਜਿਹੜੀ ਪਾਰਲਰ ਵਾਲੀ ਗਲੀ ਆ ਨਾ, ਪਾਰਲਰ ਵਾਲੀ ਗਲੀ ਤੇ ਮੋੜ ਤੇ
ਕਿੱਥੇ? ਹਾਂ,
ਐਵੇਂ ਪਾਗਲ ਗਈ ਆ
ਲਓ, ਥੱਲੇ ਉਤਰ ਕੇ ਪਾਰਲਰ ਵਾਲੀ ਵੀ ਮੁੜਦੀ ਆ, ਲਵਲੀ
ਕਿਹੜੇ ਪਾਰਲਰ?
ਲਵਲੀ ਪਾਗਲ।
ਸੈਲੂਨ ਵਾਲੀ।
ਅੱਛਾ, ਉਹ ਉਹਦੇ ਉੱਪਰ ਨਹਿਰ ਦੇ।
ਹਾਂ, ਨਹਿਰ ਦੇ ਉੱਪਰ।
ਚਲੋ ਮੈਂ ਜਾ ਕੇ ਦੇਖ ਕੇ ਆਉਂ ਕਿੱਦਾਂ ਦੁਕਾਨ। ਗਾਇਸ ਉਹਦਾ
ਕਰਾਰੇ ਵਾਲੇ ਤੇ ਕੜੀ ਨਿਸ਼ਾਨੀ ਲੱਗੀ ਆਲਾ ਤੇਰਾ ਕਰਾਰਾ ਵਾ। ਚਾਚੂ ਕਹਿੰਦਾ ਸੀ, ਚਾਚੂ ਕਹਿੰਦੇ ਕਰਾਰੇ ਵਾਲੇ ਤੇ।
ਆ ਕੀ
ਗੜਬੜ।
ਆ ਫੜੀ ਤੇ ਟੇਸਟ ਕਰਕੇ ਦਿਖਾ।
ਟੇਸਟ ਕਰਕੇ ਦੱਸ ਫਿਰ, ਵਿਊ ਦੇ, ਰਿਵਿਊ ਰਿਵਿਊ।
ਮੈਂ ਵੀ ਦੱਸਦਾ, ਮੈਂ ਵੀ ਟੇਸਟ ਕਰਕੇ ਦੱਸਦਾ ਵਾ।
ਪਹਿਲਾਂ ਗਾਇਸ ਬਰਗਰ ਦੀ ਸ਼ਕਲ ਦੇਖਾਂਗੇ ਕਿੱਦਾਂ ਦੀ ਹੈ।
ਸ਼ਕਲ ਘੈਂਟ ਆ, ਦੇਖੀ ਕਿੰਨਾ ਸੋਹਣਾ ਬਰਗਰ ਲੈ।
ਬਹੁਤ ਸੋਹਣੀ ਸ਼ਕਲ ਤਾਂ ਸੋਹਣੀ ਆ, ਪੈਕ ਵੀ ਬੜਾ ਸੋਹਣਾ ਕਰਕੇ ਦਿੱਤਾ ਵਾ,
ਤੇ ਵਿਆਹ ਕਰਾ ਦੇ ਮੇਰਾ।
ਹਾਂ,
ਚਿੱਪ ਚਿੱਪਾ ਦਾ।
ਚਿਪ ਚਿਪ। ਤੇਰੇ ਵਾਲਾ ਸਪਾਈਸੀ ਕਰਾਇਆ ਵਾ। ਹਾਂ, ਦਿਖਾਈ। ਹਾਏ, ਮੇਰੇ ਮੂੰਹ 'ਚ ਪਾਣੀ ਆ ਗਿਆ ਦੇਖ ਕੇ। ਕਿਹਦੇ ਕਿਹਦੇ ਆਇਆ ਗਾਇਸ, ਦੱਸਿਓ। ਇੱਧਰ ਦਿਖਾਈ। ਵੈਸੇ ਮੈਂ ਖਾ ਕੇ ਆਈ ਆ ਗਾਇਸ, ਫਿਰ ਵੀ ਮੇਰੇ ਮੂੰਹ 'ਚ ਪਾਣੀ ਆ ਗਿਆ। ਕਿੱਦਾਂ ਦਾ?
ਘੈਂਟ।
ਸਵਾਦੀ ਹੈ ਨਾ?
ਬਹੁਤ ਟੇਸਟੀ ਆ।
ਹੈ ਸੱਚੀ? ਚਲੋ ਗਾਇਸ, ਠੀਕ ਹੈ, ਮੈਂ ਵੀ ਹੁਣ ਕਰ ਲਵਾਂ, ਮੇਰੇ ਮੂੰਹ 'ਚ ਪਾਣੀ ਆਈ ਜਾਂਦਾ ਵਾ। ਮੈਂ ਵੀ ਖਾ ਕੇ ਫੇਰ ਮਿਲਦੇ ਆ।
ਉਹਨਾਂ ਨੇ ਖਬਰ ਲਾਉਣ ਚਾਹੀ ਰੀਤਾ ਅੱਜ ਕੰਮ ਤੇ ਗਿਆ ਸੀ, ਉੱਥੇ ਜਾ ਕੇ ਇਹਨੇ ਵਿੰਡੋ ਦਾ ਪੀਸੀ ਡਾਤਾ।
ਹਾਏ,
ਵਿੰਡੋ ਦਾ ਪੀਸੀ ਨੂੰ ਡਾਇਆ, ਪੀਸੀ ਦੀ ਵਿੰਡੋ ਡਾ ਕੇ।
ਗਾਇਸ ਚੱਲਦੀ ਤਾਂ ਪਈ, ਝੂਠ ਬੋਲਦੇ ਤੇ ਝੂਠਾ ਲਾਉਣ ਲਿਆ ਨਾ ਝੂਠ।
ਭਰਾਵਾ, ਆ ਦੇਖ ਇੱਧਰ, ਆ ਦੇਖ, ਜਦੋਂ ਆ ਦੇਖੋ ਘੁੰਮੀ ਜਾਂਦਾ ਨਾ ਵਾਈਫਾਈ ਚੱਲ ਪਏ।
ਹੂੰ
ਅੱਜ ਜਦੋਂ ਮੈਂ ਇੱਥੇ ਮਜ਼ੀਲਾ ਖੋਲਿਆ ਤੇ ਇੱਥੇ
ਹੂੰ
ਪਹਿਲਾਂ ਰੀਫਰੈਸ਼ ਕਰ ਲਓ।
ਪਲੇ ਨਹੀਂ ਹੋ ਗਿਆ ਸੀ। ਆ ਦੇਖ, ਆ ਵਾਈਟ ਹੋ ਗਈ ਨਾ ਸਕਰੀਨ, ਆਈ ਵਾਈਟ ਹੀ ਰਹਿੰਦੀ ਆ, ਖੁੱਲਦਾ ਨਹੀਂ ਕੁਛ।
ਹਾਂ, ਕਿਉਂ
ਕਰਤਾ ਕੰਮ ਇਹਨੇ ਲੱਗਦਾ।
ਹੁਣ ਫਿਰ
ਇਹਨੇ ਪਤਾ ਸ਼ਟ ਡਾਊਨ ਨਹੀਂ ਕੀਤਾ ਉੱਥੇ, ਇੰਨੀਆਂ ਵਿੰਡੋ ਖੁੱਲੀਆਂ ਹੋਈਆਂ ਸੀ, ਇਹਨੇ ਸਿੱਧਾ ਇੱਥੋਂ ਡਾਇਰੈਕਟ ਬੰਦ ਕਰਤਾ।
ਆਈ ਹੁਣ ਫਿਰ
ਕਿਸਮਤ ਨਹੀਂ ਸਾਥ ਦਿੰਦੀ ਗਾਇਸ ਮੇਰੀ।
ਇਹ ਕਿਸਮਤ ਗਏ ਸਾਡੀ।
ਗਾਇਸ, ਮੈਂ ਨਾ ਅੱਜ ਇੱਕ ਪੋਡਕਾਸਟ ਦੇਖਿਆ, ਤੁਸੀਂ ਪਹਿਲਾਂ ਉਹ ਦੇਖੀ ਹੈ ਕਲਿੱਪ, ਉਹਦੇ ਚ ਉਹਨੇ ਪਤਾ ਉਹ ਕੀ ਕਹਿੰਦੀ ਸੀਗੀ ਪੰਨੂ, ਕਹਿੰਦੀ ਦੋ ਵਾਰੀ ਦੌਰ ਬਦਲਦਾ ਬੰਦੇ ਦਾ।
ਹਾਂ ਹਾਂ,
ਆਪਣੇ ਤੇ ਪਹਿਲਾ ਦੌਰ ਸੀ ਜਿਹੜਾ ਸਮਾਂ ਬਦਲ ਗਿਆ, ਹੁਣ ਇਹ ਦੁਬਾਰੇ ਉਹੀ ਦੌਰ ਆ ਰਿਹਾ ਵਾ। ਪਹਿਲਾ ਆਉਂਦਾ ਵਾ ਕੱਚੀ ਉਮਰ 'ਚ, ਦੂਜਾ ਆਉਂਦਾ ਵਾ ਜਦੋਂ 30 ਤੋਂ 35 ਦੇ ਵਿੱਚ ਬੰਦਾ ਹੁੰਦਾ ਵਾ, ਦੂਜਾ ਦੌਰ। ਹੁਣ ਇਹ ਆਪਾਂ ਨੂੰ ਗਲਤੀ ਸੁਧਾਰਨ ਦਾ ਮੌਕਾ ਦਿੱਤਾ ਵੀ ਜਿਹੜੀਆਂ ਆਪਾਂ ਪਹਿਲਾਂ ਗਰੀਬ ਸੀ, ਮਤਲਬ ਮਾੜਾ ਟਾਈਮ ਸੀ, ਚੰਗਾ ਆਇਆ, ਚੰਗੇ ਤੋਂ ਆਪਾਂ ਫਿਰ ਡਾਊਨ ਹੋਏ, ਤੇ ਉਹ ਡਾਊਨ ਹੋਣ ਦਾ ਮਕਸਦ ਪਤਾ ਕੀ ਹੈ? ਗਲਤੀ ਸੁਧਾਰਨ ਦਾ ਮੌਕਾ।
ਮੌਕਾ ਮਿਲਿਆ ਵਾ।
ਹੁਣ ਆਪਾਂ ਨੂੰ ਮੌਕਾ ਮਿਲਿਆ ਗਲਤੀ ਸੁਧਾਰਨ ਦਾ।
ਆਏ ਹਾਏ ਹਾਏ, ਦਿਲ ਨੂੰ ਛੂ ਗਈ ਤੇਰੀ ਗੱਲ।
ਉਹਨੂੰ ਵੀ ਐਂ ਹੀ ਕਿਹਾ ਸੱਚੀ, ਉਹਨੇ ਮਨੀ ਨੇ ਆਹੀ ਗੱਲ ਕਹੀ, ਕਹਿੰਦਾ ਵਾਹ ਵਾਹ ਮੈਡਮ, ਮੈਂ ਔਨ ਕੈਮਰਾ ਤੁਹਾਡੀ ਤਾਰੀਫ ਕਰਦਾ, ਕਹਿੰਦਾ ਸੱਚੀ ਤੁਸੀਂ ਦਿਲ ਜਿੱਤ ਲਿਆ।
ਕਰਤੀ ਨਾ ਲੱਖਾਂ ਰੁਪਏ ਦੀ ਗੱਲ, ਲੱਖ ਰੁਪਏ ਦੀ ਗੱਲ ਕੀਤੀ ਕਿ ਨਹੀਂ ਤੁਸੀਂ ਫਿਰ? ਕੀਤੀ ਹੈ ਨਾ? ਲੈ ਕੱਢ ਫਿਰ
ਠੀਕ ਆ,
ਅੱਜ ਅਸੀਂ ਉੱਥੇ ਛੋਲੇ ਕੁਲਚੇ ਖਾਣ ਚਲੇ ਗਏ,
ਲੱਖ।
ਆ ਦੇਖ ਲੈ, ਖੁੱਲਦਾ ਨਹੀਂ ਹੈਗਾ, ਇੱਧਰ ਦੇਖ ਲੈ।
ਉੱਥੇ ਜਾ ਕੇ
ਗਾਇਸ ਇਹਨੇ ਕੰਮ ਕਰਤਾ ਵਾ, ਇੱਕਦਮ ਬਲੈਕ ਹੋ ਗਿਆ, ਦੇਖੋ ਸਾਰਾ ਕੁਝ।
ਪਹਿਲਾਂ ਵਾਈਟ ਸੀ, ਹੁਣ ਬਲੈਕ ਹੋ ਗਿਆ। ਹਾਏ।
ਮੇਰਾ ਇਕਲੌਤਾ ਲੈਪਟਾਪ ਆ ਜਿਹਦੇ ਨਾਲ ਮੈਂ ਹੁਣ ਤੱਕ।
ਚਲ ਕੋਈ ਨਾ। ਐਕਟਿੰਗ ਵਾਲੇ ਤਾਂ ਚਿੱਪ ਕੱਢ ਦਿੰਦੇ ਵੈਸੇ ਮੈਂ ਦੇਖਿਆ।
ਅੱਜ ਕੋਈ ਦੱਸ ਦੇਖਣਾ ਚੱਲੇਗਾ ਉੱਥੇ।
ਆ ਦੇਖ ਲਓ, ਇੱਧਰ ਕਾਲਾ ਹੋ ਗਿਆ, ਹੁਣ ਕੀ ਕਰਾਂ ਯਾਰ।
ਮੈਨੂੰ ਤਾਂ ਤੂੰ ਮੇਰੀ ਗੱਲ ਸੁਣ, ਤੂੰ ਲੱਖ ਰੁਪਏ
ਫੇਸ਼ੀਅਲ
ਅਮਰ ਨੂੰ ਕਹਿ ਦੇ ਬਸ ਕਰ, ਸਾਡਾ ਲੈਪਟਾਪ ਉੱਡ ਗਿਆ। ਅਮਰ
ਕੈਮਰਾ।
ਤੇਰੀ ਫੋਟੋ ਆ ਗਈ।
ਦੇ ਪਾਪੇ ਦਾ ਲਾਇਸੈਂਸ ਬਣਾਉਣਾ ਸੀ।
ਨਹੀਂ, ਅਮਨ ਨੂੰ ਕਹਿੰਦੇ ਤੇਰੀ ਫੋਟੋ ਆ ਗਈ।
ਅਮਰ ਦੇ ਪਾਪਾ ਹੀ ਆ ਫਿਰ, ਹੋਰ ਕੀ। ਆਏ ਆ ਕੀ ਹੋ ਗਿਆ?
A problem has been detected and window has been shut down to
enter ਕਰੋ।
ਆ ਦੇਖ, shut down to prevent damage to your computer.
a process through
Damage ਹੋ ਗਿਆ ਕਹਿੰਦੇ।
if this for any Windows update.
Hardware and ਹਾਂ ਸਾਡਾ manufacturing for any Windows update you might need. ਠੀਕ ਹੈ। If problem continue, disable remove any new install.
ਉਹ ਪਤਾ ਨਹੀਂ ਕੀ ਗੂੰ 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 ਕਰ ਜਾਂਦਾ। ਦੁਬਾਰਾ ਚਲਾ ਕੇ ਦੇਖ, ਦੁਬਾਰਾ ਚਲਾ ਕੇ ਦੇਖ।
ਮੇਰੀ ਅੰਗਰੇਜ਼ੀ ਇਦਾਂ ਹੀ ਆ ਸੱਚ। ਮੈਂ ਤਾਂ ਮੋਟੀ ਮੋਟੀ ਗੱਲ ਬਸ ਸਮਝ ਲੈਂਦੀ ਆ ਵੀ ਇਹ 'ਚ ਆਹ ਲਿਖਿਆ ਹੋਇਆ ਵਾ, ਆਹ ਸਮਝ ਆਉਂਦੀ ਆ।
ਏ ਮੰਮਾ, ਦੇਖਿਓ ਨਾ ਕੀ ਕਰਤਾ, ਪਾਗਲ ਆ।
ਕੀ ਕਰਤਾ?
ਫੜ ਕੇ ਦੋਨੋਂ ਡੰਡੇ ਏਦਾਂ ਟੇਢੇ ਕਰਤੇ।
ਆਹ ਦੇ ਕੁਛ ਹੋਰ, ਆਹ ਟਾਈਮਰ ਚੱਲ ਪਿਆ। ਆ ਦੇਖੇ, ਆ ਉੱਡ ਗਿਆ ਫੇਰ।
ਗਾਇਸ ਦੇਖਦੇ ਆ, ਰੱਬ ਰਾਖਾ।
ਜੈ ਮੇਰੀ ਮਾਈ।
ਜੈ ਮਾਈ ਕਾਲਕਾ ਕਾਲਾ ਕਾਲੀ ਮੇਰੀ ਮਾਈ ਕਾਲਕਾ ਕਾਲੀ ਮੇਰੀ ਮਾਈ ਕਾਲ ਕਾਲੀ ਮੇਰੀ ਮਾਈ ਕਾਲ, ਜੈ ਮਾਤਾ ਦੀ।
ਉਹ ਉਹ ਤਾਂ ਹੋ ਜਾਂਦਾ ਵਾ, ਵਿੰਡੋ ਤਾਂ ਔਨ ਹੋ ਜਾਂਦੀ ਆ, ਪਰ ਉਦੋਂ ਬਾਅਦ ਚੋਂ ਵਾਈਟ ਹੋ ਜਾਂਦਾ ਨਾ।
ਕ੍ਰੋਮ ਚਲਾ ਲਓ ਫਿਰ, ਕ੍ਰੋਮ ਤੇ ਕਰ ਲਓ। ਬੋਲ ਕੇ ਕਰਕੇ ਦਿਖਾਓ।
ਚਲੋ ਗਾਇਸ, ਆਪਾਂ ਇੱਧਰ ਬਣਾਉਣ ਲੱਗੇ ਗੁਲਗੁਲੇ।
ਗੁਲਗੁਲੇ ਸ਼ੁਰੂ ਹੋਣ ਲੱਗੇ ਪੱਕਣੇ।
ਅੱਜ ਮੈਨੂੰ ਕਹਿੰਦੇ, ਅੱਗੇ ਮੈਨੂੰ ਕਹਿੰਦੇ ਹੁੰਦੇ ਨੰਨੇ ਤੂੰ ਬੋਲਦਾ ਨਹੀਂ, ਬੋਲਦਾ ਨਹੀਂ, ਅੱਜ ਕਹਿੰਦੇ ਨੰਨੇ ਬੋਲੀ ਨਾ। ਅੱਜ ਤਾਂ ਮੈਂ ਬੋਲੂ।
ਲਫੇੜੇ ਵੀ ਖਾਏਗਾ, ਬੋਲੇਗਾ ਤੂੰ।
ਇਹ ਪੱਖਾ ਲਾ ਦੇ।
ਲਓ ਜੀ।
ਇਹ ਜੇਠਾ ਵਾ ਨਾ।
ਹਾਂ, ਮਨੀ ਨੂੰ ਨਿਰੰਦਰ ਕੇ ਭੱਜ ਇੱਥੋਂ।
ਹਾਂ।
ਤੇਲ
ਨੰਨੇ ਤੇਲ ਮੱਚੂਗਾ, ਜਾ ਨਿਕਲ ਜਾ ਬਾਹਰ, ਦਫਾ ਜਾ ਉਧਰ।
ਹੈ ਡੰਗਰ ਜਾ।
ਜਾਲੀ ਲੱਭ ਕੇ ਦੇ ਉਹਦੇ ਚ ਮੈਨੂੰ, ਉਹਦੇ ਚ ਆਹ ਦੇ ਪਈ ਆ ਪਈ।
ਕਿੱਥੇ ਭਈਆ? ਜੇ ਮੈਂ ਜ਼ਿਆਦਾ ਬੋਲੀ ਹੁਣ ਨਾ ਤੇਰੇ ਬੱਚੂ ਮਾਮਾ
ਹਾਂ
ਕਿੱਥੇ ਜਾਲੀ ਆ ਪਈ ਆ ਪਈ ਆ, ਦੇਖੋ ਅੰਮੀ ਆ ਰਹੀ, ਆ ਰਹੀ ਹੈ, ਆਈ ਵਾਲੀ।
ਦੇਖ ਲਾ।
ਹਾਂ ਬੋਲ ਮੇਰੇ ਕੋ ਵੱਡਾ ਸਸਤਰਾ ਐ ਕਰਕੇ ਨਾ ਐਂ ਕਰ।
ਨਹੀਂ,
ਦੇਖ ਲੈ।
ਕੁੱਤਾ ਇੱਕ ਨੰਬਰ ਦਾ।
ਮੈਂ ਤਾਂ ਚੱਲਾ ਯਾਰ ਬਾਹਰ ਦੋਸਤੋ, ਮੈਂ ਤਾਂ ਅੱਜ ਵਧੀਆ, ਮੰਮੀ ਕਹਿੰਦੀ ਨਿਕਲ ਜਾ ਬਾਹਰ, ਅੱਜ ਮੈਂ ਚੀਜ਼ ਖੇਡੂੰਗਾ। Thank you mummy, love you. ਜਾਵਾਂ ਨਾ?
ਚਿੜੀ ਸ਼ਿਕਾ, ਚਿੜੀ ਸ਼ਿਕਾ ਕਿਹਦੇ ਨਾਲ ਖੇਡਣਾ?
ਨਹੀਂ
ਜਾਵਾਂ ਮੈਂ? ਚੱਲਾਂ ਫਿਰ। ਚੱਲ ਠੀਕ ਹੈ, ਇੱਥੇ ਹੀ ਖੜਾ ਰਹੂੰਗਾ, ਬੋਲੀ ਕਰਦਾ।
ਜਾ ਦੀਦੀ ਕੋਲ ਚਲ ਜਾ, ਜਾ ਦੀਦੀ ਕੋਲ ਚਲ ਜਾ।
ਨੰਨੇ ਬੋਲ ਨਾ ਯਾਰ, ਪਰੇ ਹੋ ਜਾ, ਕੜਾਹੀ ਤੋਂ ਪਰੇ ਹੋ ਜਾ।
ਜਾਵਾਂ ਜਾਵਾਂ ਹੈ
ਦੀਦੀ ਦਾ ਕੰਮ ਹੋ ਗਿਆ ਸੱਚ?
ਦੀਦੀ ਪੈ ਗਈ ਹੋਣੀ, ਬੱਤੀਆਂ ਚੁੱਕੀ, ਮੈਂ ਤਾਂ ਸਾਰੀਆਂ ਬੰਦ ਕਰਕੇ।
ਅੱਛਾ।
ਥੱਲੇ ਕੀ ਕੰਮ ਕਰ
ਅੱਜ ਟਾਈਮ ਨਹੀਂ ਪੈ ਗਈ।
ਨਾ ਕਿਉਂ, ਜੋ 10:15 ਹੁੰਦੇ ਨੇ।
ਟਾਈਮ ਹੋਇਆ 10:15 ਹੀ ਹੋਏ ਫਿਰ ਤਾਂ। ਅਸੀਂ ਆਪਣਾ ਥੋੜਾ ਜਿਹਾ ਨੁਕਸਾਨ ਕਰਾਉਣ ਲੱਗੇ, ਮਤਲਬ ਥੋੜਾ ਜਿਹਾ ਤੇਲ ਜ਼ਿਆਦਾ ਹੋਊਗਾ। ਮੈਂ ਬੋਲਦਾ ਪਿਆ ਕਿਉਂਕਿ ਮੈਂ ਨੁਕਸਾਨ ਚੱਲੂਗਾ ਨਾ।
ਇਹ ਦੇਖੋ, ਗੁਲਗੁਲਾ ਰੱਖਦਾ ਹਈ ਪੈ ਗਿਆ ਗੁਲਗੁਲਾ ਵਿੱਚ। ਤਾਂ ਚਲੋ ਗਾਇਸ, ਤੇ ਫਿਰ ਗੁਲਗੁਲੇ ਨਿਕਲਦੇ ਆ। ਹਾਂ, ਗੁਲਗੁਲੇ ਬਣਦੇ ਆ। ਫਿਰ ਮੈਂ ਖਾ ਤਾਂ ਨੀ ਸਕਦੇ ਜੇ ਕੱਲ ਖਾ ਸਕਦੇ ਨੇ?
ਸਵੇਰੇ ਖਾਣੇ ਆ ਤਾਂ।
ਚਲੋ ਸਵੇਰੇ ਗਾਇਸ ਗੁਲਗੁਲੇ ਖਾਵਾਂਗੇ। ਤਾਂ ਚਲੋ, ਤੁਹਾਨੂੰ ਮਿਲਦੇ ਹੁਣ ਆਪਾਂ ਰੁੱਕ ਕੇ ਤੇ।
ਸੋ ਗਾਇਸ, ਇੱਧਰ ਮੰਮਾ ਨੇ ਪਕਾ ਲਏ ਨੇ ਗੁਲਗੁਲੇ। ਪਕਾ ਲਏ ਮੈਂ ਗੁਲਗੁਲੇ।
ਆਲੂ ਗਾਇਸ, ਖਾ ਲਓ। ਹਾਏ ਹਾਏ, ਇਹ ਕੁੜੀਏ ਵਿੱਚ ਫੋਨ ਨਾ ਛੱਡਦੀ ਤੂੰ ਭੈਣੇ, ਹੋਰ ਆਲਾ ਕਰਦੇ। ਹੋਰ ਫੋਨ ਦਾ ਗੁਲਗੁਲਾ ਬਣਾ ਦੇ।
ਇੱਕ ਮਿੰਟ ਗਾਇਸ, ਸਮੋਕ ਆ ਗਈ। ਸਮੋਕ ਆ ਗਈ। ਗਾਇਸ, ਸਾਡੇ ਮੁੰਡੇ ਤਾਂ ਨਾ ਲੁਕੋ ਕੇ ਰੱਖਣੇ ਪੈਣੇ ਥੋੜੇ ਜਿਹੇ।
ਕੋਨੇ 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 ਹੋਰ ਨਾ ਰਾਤ ਨੂੰ ਚੁੱਕ ਕੇ ਖਾ ਜੀ ਬੇ ਮੁੰਡਿਆ, ਰਾਤ ਨੂੰ ਖਾ ਨਾ ਜਾਈਂ ਕਿਤੇ, ਜੂਠੇ ਨਹੀਂ ਕਰੀਦੇ ਇਹ।
ਹਾਂਜੀ।
ਸਵੇਰੇ ਮੱਥਾ ਟੇਕ ਕੇ ਫੇਰ ਖਾਣੇ ਆ।
ਐ ਮਤਲਬ ਉਹ ਵੀ ਨਹੀਂ ਕਰ ਸਕਦੇ ਆਪਾਂ ਹੁਣ ਆਪਣੇ ਅਲੱਗ ਤੋਂ ਵੀਡੀਓ ਬਣਾ ਸਕਦੇ ਜਿਹੜੇ ਆਪਾਂ ਖਾਣੇ ਆ, ਜਿਹੜੇ ਆਪਾਂ ਹੁਣ ਖਾਣੇ ਆ।
ਹੁਣ ਰੋਕਾਂ ਬਿੱਲੀ ਦੇ ਸਰਾਣੇ ਦੁੱਧ ਜੰਮਦਾ ਨਹੀਂ ਹੁਣ।
ਜਮਾ ਹੀ ਨਹੀਂ ਯਾਰ, ਮੂੰਹ ਚ ਪਾਣੀ ਆਉਣ ਲੱਗ ਗਿਆ।
ਫਿਰ ਆ ਲਿਆ ਰੇ ਨੰਨੇ ਕੜਛੀ ਫੜਾ ਮੈਨੂੰ, ਪਾਵਾਂ ਤੇਲ ਭਰ ਕੇ ਤੇਰੇ ਮੂੰਹ 'ਚ।
ਦੇਖੋ, ਮੈਨੂੰ ਵਲੋਗ ਵੀ ਨਹੀਂ ਬਣਾਉਣ ਦਿੰਦੇ ਪਏ। ਮੈਂ ਕਿੰਨਾ ਵਧੀਆ ਵਲੋਗ ਬਣਾਉਣਾ ਪਿਆ। ਮੈਂ ਦਿਖਾਉਂਦਾ ਪਿਆ ਸੀਗਾ ਗਾਇਜ਼ ਨੂੰ ਵੀ ਸਾਡੀ ਮੰਮੀ ਕਿੰਨਾ ਸਮਾਨ ਸਾਂਭ ਕੇ ਰੱਖਦੇ ਆ। ਮੈਂ ਸਾਰਿਆਂ ਨੂੰ ਦਿਖਾਉਂਦਾ ਪਿਆ ਸੀਗਾ ਸਮਾਨ।
ਕੀ ਸਾਂਭ ਕੇ ਰੱਖਦੇ? ਕਿਹੜਾ ਸਮਾਨ?
ਮੈਂ ਗਿਫਟ ਦਿਖਾਉਂਦਾ ਪਿਆ ਸੀ ਜਿਹੜਾ ਆਪਾਂ ਨੂੰ ਵਾਸ਼ਿੰਗ ਮਸ਼ੀਨ ਦਾ ਮਿਲਿਆ ਸੀਗਾ। ਫਿਰ ਮੈਂ ਤਾਂ ਹੋਰ ਦਿਖਾਉਣ ਲੱਗਾ ਸੀਗਾ ਜਦ ਬਾਜ ਹੀ ਮਾਰਤੀ।
ਬਸ ਕਰ।
ਫੋਨ ਦਾ ਪਕੌੜਾ ਬਣਾ ਦੂੰ। ਤਾਂ ਦੋਸਤੋ, ਹੁਣ ਮੰਮੀ ਰੋਟੀ ਬਣਾਉਂਦੇ ਪਏ ਮੇਰੇ ਵਾਸਤੇ। ਤਾਂ ਕਹਿੰਦੇ ਮੈਂ ਥੋੜਾ ਜਿਹਾ ਵਲੋਗ ਬਣਾਇਆ ਸੀ, ਪਰ ਉਹ ਵਲੋਗ ਪਾਇਆ ਨਹੀਂ ਮੰਮੀ ਨੇ, ਕਿਉਂਕਿ ਮੈਂ ਜ਼ਿਆਦਾ ਐਕਸਪੋਜ਼ ਕਰਤਾ ਸੀਗਾ। ਹਾਂ, ਇਸ ਮੈਂ ਉਹ ਸਾਰਾ ਸਮਾਨ ਦਿਖਾਉਣ ਲੱਗ ਗਿਆ ਸੀ ਉੱਤੇ ਵਾਲਾ। ਫਿਰ ਗਾਇਸ ਵਲੋਗ ਥੋੜਾ ਲੰਬਾ ਹੋ ਗਿਆ, ਇਸ ਕਰਕੇ ਮੰਮੀ ਨੇ ਨਹੀਂ ਪਾਈ ਉਹ ਕਲਿੱਪ। ਤਾਂ ਮੰਮੀ ਹੁਣ ਮੇਰੇ ਵਾਸਤੇ ਰੋਟੀ ਪਕਾ ਰਹੇ। ਗਾਇਸ, ਮੇਰੇ ਗਾਲਾਂ ਵੀ ਪੈ ਗਈਆਂ ਨੇ। ਮੈਂ ਰੋਟੀ ਦੇ ਮੈਂ ਬਸ ਅੱਜ ਤੋਂ ਬਾਅਦ ਆਪਣੀ ਰੋਟੀ ਅੱਡ।
ਤੂੰ ਮੈਂ ਤੈਨੂੰ ਪੱਕਾ ਹੀ ਅੱਡ ਕਰ ਦੇਣਾ ਵਾ।
ਮੈਂ ਤਾਂ ਤੁਹਾਡੇ ਤੋਂ ਕੋਈ ਨਹੀਂ ਸਕਦਾ। ਲਵ ਯੂ ਮੇਰੀ ਜਾਨ।
ਹੂੰ।
ਨੈਸ਼ਨਸ ਹੋ ਗਏ ਤੇ ਮੰਮਾ ਹੁਣ ਰੋਟੀ ਖਾ ਰਹੇ ਨੇ। ਤਾਂ ਮੈਂ ਹੁਣ ਫਿਰਦਾ ਪਿਆ ਵਾਂ, ਕੜਕੀਆਂ ਦਾ ਖੇਡਾਂ। ਦੋਸਤੋ, ਉਹ ਦੇਖੋ, ਇੱਕ ਕੜਕੀ ਉਹ ਲਾਤੀ।
ਹੱਥ ਧੋ ਲੈ।
ਹਾਂ, ਇੱਕ ਕੜਕੀ ਉਹ ਲਾਤੀ। ਗਾਇਸ, ਜਿੱਧਰ ਚੂਹੀ ਆਊਗੀ ਗੰਨੇ ਖਾਂਦੀ ਖਾਂਦੀ, ਫਿਰ ਉਹਦੇ ਵਿੱਚ ਜਾਊਗੀ, ਫਿਰ ਰੋਟੀ ਖਾਊਗੀ, ਫਿਰ ਉਹਨੂੰ ਫਿਰ ਮੈਂ ਖਾਊਂਗਾ। ਤਾਂ ਕੀ ਆ, ਹੱਸਦੇ ਹੀ ਰਹਿੰਦੇ 24 ਘੰਟੇ ਮੇਰੇ ਤੇ। ਤਾਂ ਦੋਸਤੋ, ਹੁਣ ਵਿਹਲੇ ਬੈਠੇ ਆ, ਕੀ ਕਰੀਏ ਸਮਝ ਨਹੀਂ ਆਉਂਦਾ ਪਿਆ। ਤਾਂ
ਸਾਰੀ ਦਿਹਾੜੀ ਥੋੜਾ ਕੁਛ ਕੀਤਾ।
ਮੈਂ ਸੋਚਦਾ ਪਿਆ ਦੋਸਤੋ ਹੁਣ ਸੋ ਜਾਈਏ। ਤਾਂ ਚਲੋ ਹੁਣ ਸੋਈ ਜਾਂਦੇ, ਸੋ ਜਾਈਏ ਮੈਂ।
ਸੋਚਣ ਵਾਲਾ ਕੰਮ ਨਾ ਕਰਿਆ ਕਰ ਤੂੰ।
ਯਾਰ, ਮੇਰਾ ਦਿਮਾਗ ਸੋਚਦਾ ਰਹਿੰਦਾ 24 ਘੰਟੇ, ਦਿਮਾਗ ਹੀ ਬਹੁਤ ਆ ਮੇਰੇ ਵਿੱਚ। ਤਾਂ ਚਲੋ ਦੋਸਤੋ, ਹੁਣ ਆਪਾਂ ਲੱਗੇ ਹਾਂ ਸੌਣ। ਤੇ ਗਾਇਜ਼, ਮੈਨੂੰ ਮੇਰੇ ਬਰਥਡੇ ਦੀ ਜਿੱਦਾਂ ਜਿੱਦਾਂ ਨੇੜੇ ਆ ਰਿਹਾ, ਮੈਂ ਆਪਦਾ ਬਰਥਡੇ ਤਾਂ ਵੈਸੇ ਸੈਲੀਬ੍ਰੇਟ ਕਰਨ ਦਾ ਸੋਚਿਆ ਨਹੀਂ, ਪਰ ਸਰਪ੍ਰਾਈਜ਼ ਲਈ ਮੈਂ ਐਕਸਾਈਟਿਡ ਆ ਵੀ ਕੀ ਸਰਪ੍ਰਾਈਜ਼ ਹੋਊਗਾ। ਤਾਂ
ਸੈਲੀਬ੍ਰੇਟ ਤਾਂ ਕਰਨਾ ਹੀ।
ਯਸ, ਮਾਮੂ ਕੀ ਡੈਥ ਹੋਈ ਹੈ।
ਡੈਥ ਵੀ ਹੋਈ, ਨਾਲੇ ਜਦੋਂ ਰੋਜ਼ ਰਾਤ ਨੂੰ ਸੌਂ ਕੇ ਉੱਠਦੇ ਆ ਨਾ, ਫਿਰ ਦੁਬਾਰਾ ਜਨਮ ਹੁੰਦਾ ਬੰਦੇ ਦਾ।
ਮੈਂ ਤਾਂ ਰੋਜ਼ ਹੀ ਵੱਡਾ ਹੁੰਦਾ ਦੋਸਤੋ। ਤਾਂ ਚਲੋ ਦੇਖਦੇ, ਸਰਪ੍ਰਾਈਜ਼ ਲਈ ਐਕਸਾਈਟਡ ਆ
ਤੇਰਾ ਇਕੱਲੇ ਦਾ ਨਹੀਂ, ਸਾਰੀ ਦੁਨੀਆ ਦਾ ਹੀ ਹੁੰਦਾ।
ਗਾਇਸ। ਮੈਂ ਬਸ ਸਰਪ੍ਰਾਈਜ਼ ਲਈ ਐਕਸਾਈਟਡ ਹਾਂ ਵੀ ਸਰਪ੍ਰਾਈਜ਼ ਕੀ ਹੋਊਗਾ।
ਸਵੇਰ ਨੂੰ ਜਿਉਂਦੇ ਜਾਗਦੇ ਉੱਠ ਖੜੇ ਹੋ ਤਾਂ ਮਤਲਬ ਤੁਹਾਡਾ ਜਨਮ ਹੋ ਗਿਆ।
ਹਾਂ, ਤਾਂ ਚਲੋ ਹੁਣ ਦੇਖਦੇ ਸਰਪ੍ਰਾਈਜ਼ ਕੀ ਹੋਊਗਾ। ਤਾਂ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। Love you all, like, comment, share ਕਰ ਦਿਓ, ਠੀਕ ਹੈ ਦੋਸਤੋ? Bye bye.